ਦੱਸਦੇ ਕਿ Reel ਬਣਾਉਣ ਦੇ ਚੱਕਰ ਦੇ ਵਿੱਚ ਕੁੜੀ ਨੇ Brake ਦੀ ਥਾਂ Race ਨੱਪ ਦਿੱਤੀ, ਜਿਸ ਤੋਂ ਬਾਅਦ ਉਸ ਦੀ ਕਾਰ ਖਾਈ ਦੇ ਵਿੱਚ ਗਿਰ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਜੋ ਮਾਮਲਾ ਸਾਹਮਣੇ ਆਂਦਾ ਹੈ, ਮਹਾਰਾਸ਼ਟਰ ਦੇ ਛਤਰਪਤੀ ਸ਼ੰਭਾਜੀ ਨਗਰ ਦਾ ਸਾਹਮਣੇ ਆਂਦਾ ਹੈ, ਜਿੱਥੇ ਕਿ 23 ਸਾਲਾ ਲੜਕੀ ਜੋ ਕਿ Reel ਬਣਾ ਰਹੀ ਸੀ, ਆਪਣੀ ਕਾਰ ਸਮੇਤ 300 ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਜਾਂਦੀ ਹੈ। ਹਾਦਸੇ 'ਚ ਲੜਕੀ ਸ਼ਵੇਤਾ ਦੀਪਕ ਸੁਰਵਾਸੇ ਦੀ ਮੌਤ ਹੋ ਗਈ ਹੈ। ਘਟਨਾ ਸੋਮਵਾਰ ਦੇ ਖੁਲਤਾਬਾਦ ਤਾਲੁਕਾ ਦੇ ਸ਼ੁਲੀ ਭਜਨ ਦੀ ਦੱਸੀ ਜਾ ਰਹੀ ਹੈ। ਦੱਸਦੇ ਕਿ ਸ਼ਵੇਤਾ ਇੱਥੇ 25 ਸਾਲਾ ਦੋਸਤ ਦੇ ਨਾਲ ਆਈ ਸੀ, ਜਿਸ ਤੋਂ ਬਾਅਦ ਹੈਂਗ ਆਊਟ ਕਰਨ ਤੋਂ ਬਾਅਦ ਉਹ Reel ਬਣਾਉਣ ਲੱਗੀ। Reel ਬਣਾਉਂਦੇ ਹੋਏ ਇਸ ਲੜਕੀ ਦੇ ਵੱਲੋਂ Brake ਦੀ ਥਾਂ Race ਨੱਪ ਦਿੱਤੀ ਜਾਂਦੀ ਹੈ ਤੇ ਕਾਰ ਖਾਈ ਦੇ ਵਿੱਚ ਡਿੱਗ ਜਾਂਦੀ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ। ਮਾਮਲਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਇਸ ਦੀ ਵੀਡੀਓ ਬਣਾ ਰਿਹਾ ਤੇ ਲੜਕੀ ਵੱਲੋਂ ਐਕਸੀਲੇਟਰ ਦਬਾ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਪਿਛਲਾ ਕ੍ਰੈਸ਼ ਬੈਰੀਅਰ ਤੋੜ ਕੇ ਖਾਈ ਦੇ ਵਿੱਚ ਆ ਡਿੱਗਦੀ ਹੈ। ਖੁਟਾਬਾਦ ਪੁਲਿਸ ਸਟੇਸ਼ਨ ਦੇ ਅਧਿਕਾਰੀ ਨੇ ਮਾਮਲੇ ਦੀ ਪੜਤਾਲ ਦੇ ਲਈ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਹਾਦਸਾ ਦੁਪਹਿਰ ਦੇ ਸਮੇਂ ਵਾਪਰਦਾ ਹੈ, ਜਦੋਂ ਆਪਣੇ ਦੋਸਤ ਦੇ ਨਾਲ ਸ਼ੂਟ ਕਰ ਰਹੀ ਸੀ, ਵੀਡੀਓ ਬਣਾਈ ਜਾ ਰਹੀ ਸੀ। ਦੱਸਦੇ ਕਿ Reel ਬਣਾਉਣ ਦੇ ਚੱਕਰ ਦੇ ਵਿੱਚ ਕੁੜੀ ਨੇ Brake ਦੀ ਥਾਂ Race ਨੱਪ ਦਿੱਤੀ, ਜਿਸ ਤੋਂ ਬਾਅਦ ਉਸ ਦੀ ਕਾਰ ਖਾਈ ਦੇ ਵਿੱਚ ਗਿਰ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਜੋ ਮਾਮਲਾ ਸਾਹਮਣੇ ਆਂਦਾ ਹੈ, ਮਹਾਰਾਸ਼ਟਰ ਦੇ ਛਤਰਪਤੀ ਸ਼ੰਭਾਜੀ ਨਗਰ ਦਾ ਸਾਹਮਣੇ ਆਂਦਾ ਹੈ, ਜਿੱਥੇ ਕਿ 23 ਸਾਲਾ ਲੜਕੀ ਜੋ ਕਿ Reel ਬਣਾ ਰਹੀ ਸੀ, ਆਪਣੀ ਕਾਰ ਸਮੇਤ 300 ਫੁੱਟ ਡੂੰਘੀ ਖਾਈ ਦੇ ਵਿੱਚ ਡਿੱਗ ਜਾਂਦੀ ਹੈ। ਹਾਦਸੇ 'ਚ ਲੜਕੀ ਸ਼ਵੇਤਾ ਦੀਪਕ ਸੁਰਵਾਸੇ ਦੀ ਮੌਤ ਹੋ ਗਈ ਹੈ। ਘਟਨਾ ਸੋਮਵਾਰ ਦੇ ਖੁਲਤਾਬਾਦ ਤਾਲੁਕਾ ਦੇ ਸ਼ੁਲੀ ਭਜਨ ਦੀ ਦੱਸੀ ਜਾ ਰਹੀ ਹੈ। ਦੱਸਦੇ ਕਿ ਸ਼ਵੇਤਾ ਇੱਥੇ 25 ਸਾਲਾ ਦੋਸਤ ਦੇ ਨਾਲ ਆਈ ਸੀ, ਜਿਸ ਤੋਂ ਬਾਅਦ ਹੈਂਗ ਆਊਟ ਕਰਨ ਤੋਂ ਬਾਅਦ ਉਹ Reel ਬਣਾਉਣ ਲੱਗੀ। Reel ਬਣਾਉਂਦੇ ਹੋਏ ਇਸ ਲੜਕੀ ਦੇ ਵੱਲੋਂ Brake ਦੀ ਥਾਂ Race ਨੱਪ ਦਿੱਤੀ ਜਾਂਦੀ ਹੈ ਤੇ ਕਾਰ ਖਾਈ ਦੇ ਵਿੱਚ ਡਿੱਗ ਜਾਂਦੀ ਹੈ ਤੇ ਇਸ ਦੀ ਮੌਤ ਹੋ ਜਾਂਦੀ ਹੈ। ਮਾਮਲਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਵੀਡੀਓ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਇਸ ਦੀ ਵੀਡੀਓ ਬਣਾ ਰਿਹਾ ਤੇ ਲੜਕੀ ਵੱਲੋਂ ਐਕਸੀਲੇਟਰ ਦਬਾ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਪਿਛਲਾ ਕ੍ਰੈਸ਼ ਬੈਰੀਅਰ ਤੋੜ ਕੇ ਖਾਈ ਦੇ ਵਿੱਚ ਆ ਡਿੱਗਦੀ ਹੈ। ਖੁਟਾਬਾਦ ਪੁਲਿਸ ਸਟੇਸ਼ਨ ਦੇ ਅਧਿਕਾਰੀ ਨੇ ਮਾਮਲੇ ਦੀ ਪੜਤਾਲ ਦੇ ਲਈ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਹਾਦਸਾ ਦੁਪਹਿਰ ਦੇ ਸਮੇਂ ਵਾਪਰਦਾ ਹੈ, ਜਦੋਂ ਆਪਣੇ ਦੋਸਤ ਦੇ ਨਾਲ ਸ਼ੂਟ ਕਰ ਰਹੀ ਸੀ, ਵੀਡੀਓ ਬਣਾਈ ਜਾ ਰਹੀ ਸੀ।